ਮੈਂ ਤੁਹਾਨੂੰ ਇੱਥੇ ਜ਼ਰੂਰ ਕਹਾਂਗਾ ਕਿ ਆਪਾਂ ਕਈ ਵਾਰ ਸੁਜੈਸ਼ਨ ਦੇਣੇ ਹੁੰਦੇ ਆ, ਪੁਲਿਸ ਦੀਆਂ ਵੀ ਅੱਖਾਂ ਖੋਲ੍ਹਦੇ ਆ, ਪ੍ਰੈਸ ਰਾਹੀਂ ਵੀ ਖਬਰ ਆਉਂਦੀ ਹੈ। ਇੱਕ ਸੱਜਣ ਨੇ ਕਿਹਾ ਸੀ ਇਹ ਮੀਟਿੰਗਾਂ ਇੱਥੇ ਹੀ ਕੀਤੀਆਂ ਪਈਆਂ ਰਹਿ ਜਾਂਦੀਆਂ ਨੇ, ਅੱਗੇ ਇੰਪਲੀਮੈਂਟ ਨਹੀਂ ਹੁੰਦੀ। ਸੋ ਉਹਦੇ ਵਿੱਚ ਤੁਹਾਡਾ ਜਿਹੜਾ ਸਹਿਯੋਗ ਬੜਾ ਜ਼ਰੂਰੀ ਹੈ। ਜਿਵੇਂ ਇੱਕ ਬੰਦਾ ਡਰੱਗ ਲੈਂਦਾ, ਨਸ਼ਾ ਖਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਨੂੰ ਵੀ ਪਤਾ ਹੈ ਕਿ ਉਹਦੇ ਡਰੱਗ ਲੈਣ ਬਾਰੇ ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਦਾ? ਪੇਰੈਂਟਸ ਨੂੰ, ਮਾਂ ਪਿਓ ਨੂੰ। ਮਾਂ ਪਿਓ ਨੂੰ ਪਤਾ ਹੁੰਦਾ ਹੈ ਕਿ ਬੱਚਾ ਡਰੱਗ ਕਿੱਥੋਂ ਲੈ ਕੇ ਆਉਂਦਾ, ਇਹਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਕਿੱਥੋਂ ਲੈ ਕੇ ਆਉਂਦਾ ਹੈ। ਉਹਦੇ ਬਾਰੇ ਕਦੀ ਮਾਂ ਪਿਓ ਨੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਕਿ ਇਹ ਫਲਾਣੀ ਫਲਾਣੀ ਥਾਂ ਤੋਂ ਲੈ ਕੇ ਆਉਂਦਾ। ਜੇਕਰ ਇਤਲਾਹ ਦਿਓ ਤੇ ਜਿਹੜੀ ਇਹ ਸਪਲਾਈ ਲਾਈਨ ਆਪਣੇ ਆਪ ਟੁੱਟ ਜਾਂਦੀ ਹੈ, ਪੁਲਿਸ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦਿੰਦੀ ਹੈ।
ਡੀਆਈਜੀ ਭੁੱਲਰ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਅਨੰਦਪੁਰ ਸਾਹਿਬ, ਨੰਗਲ ਤੋਂ ਡੀਐਸਪੀ ਸਾਹਿਬ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਭੁੱਲਰ ਸਾਹਿਬ ਦਾ ਬਹੁਤ, ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਕਿ ਮੇਰੀ ਸੋਝੀ ਦੇ ਵਿੱਚ ਅੱਜ ਤੱਕ ਇਦਾਂ ਦਾ ਪ੍ਰੋਗਰਾਮ ਆਰਗੇਨਾਈਜ਼ ਨਹੀਂ ਹੋਇਆ ਕਿ ਜਿਸ ਤਰੀਕੇ ਨਾਲ ਅੱਜ ਪੁਲਿਸ ਔਰ ਲੋਕਲ ਕਮਿਊਨਿਟੀ ਆਪਸ 'ਚ ਰਾਬਤਾ ਕਾਇਮ ਕਰਕੇ ਇਹ ਸਮੱਸਿਆਵਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ, ਦਰਪੇਸ਼ ਮੁਸ਼ਕਲਾਵਾਂ ਆ ਰਹੀਆਂ, ਉਹਦਾ ਹੱਲ ਕੱਢਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਤੇ ਮੈਂ ਤੁਹਾਡਾ ਬਹੁਤ ਭੁੱਲਰ ਸਾਹਿਬ ਧੰਨਵਾਦ ਕਰਦਾ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ ਔਰ ਵਰਲਡ ਲੈਵਲ ਤੇ ਅਨੰਦਪੁਰ ਸਾਹਿਬ ਦਾ ਨਾਮ ਜਾਣਿਆ ਜਾਂਦਾ। ਤੁਸੀਂ ਭਲੀ ਭਾਂਤੀ ਸਾਰੇ ਜਾਣਦੇ ਹੋ। ਬੜੇ ਮੌਜੂਦ ਬੰਦੇ, ਇਲਾਕੇ ਦੇ ਮੋਹਤਬਰ ਬੰਦੇ, ਪੰਚ, ਸਰਪੰਚ, ਐਮਸੀ, ਜਿੰਨੇ ਵੀ ਸਾਹਿਬਾਨ ਇੱਥੇ ਆਏ ਆ। ਔਰ ਇਸ ਗੱਲ ਦੀ ਮੈਂ ਕਹਿੰਦਾ ਇਹ ਜੇ ਸੱਚ ਬੋਲਦੇ ਤੇ ਹਾਮੀ ਭਰਦੇ ਆ ਕਿ ਭੁੱਲਰ ਸਾਹਿਬ, ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਇੱਕ ਕੋਹੜ ਨਸ਼ਿਆਂ ਦਾ ਜਿਹੜਾ ਕੋਹੜ ਹੈ, ਚਿੱਟੇ ਦਾ ਕੋਹੜ ਬਹੁਤ ਵੱਡਾ ਘਰ ਕਰਦਾ ਜਾ ਰਿਹਾ, ਜਿਹੜਾ ਸਾਡੇ ਨੌਜਵਾਨੀ ਲਈ ਬੜਾ ਖਤਰਾ ਬਣਿਆ ਹੋਇਆ। Day by day by day ਇਹਨੂੰ ਕੰਟਰੋਲ ਕਰਨ ਦੀ ਬਜਾਏ ਵੱਧਦਾ ਜਾ ਰਿਹਾ। ਤੁਹਾਡੇ ਡਿਪਾਰਟਮੈਂਟ ਵੱਲੋਂ ਐਸ ਡੀਸੀ ਡੀਐਸਪੀ ਸਾਹਿਬ ਨੇ ਮੀਟਿੰਗਾਂ ਵੀ ਕੀਤੀਆਂ ਹੈ, ਪਰ ਜਿਹੜਾ ਇੱਕ ਗੱਲ ਚੋਈ ਬਾਜ਼ਾਰ ਦਾ ਸਾਡਾ ਇਲਾਕਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਕਾਲੀਆ ਸਵੀਟ ਦੇ ਲਾਗੇ ਚੋਈ ਬਾਜ਼ਾਰ ਦਾ ਜਿਹੜਾ ਇਲਾਕਾ ਹੈ, ਉਹਦੇ ਵਿੱਚ ਜਿਹੜਾ ਇਹ ਚਿੱਟੇ ਦੀ ਕੋਹੜ ਜਿਹੜਾ ਸ਼ਰੇਆਮ ਹੁੰਦਾ ਜਾ ਰਿਹਾ। ਪਿੱਛੇ ਜੇ ਇਸੇ ਨਸ਼ੇ ਦੇ ਕਾਰਨ ਕਤਲ ਵੀ ਹੋਏ ਇੱਥੇ, ਹੋਰ ਸਮੱਸਿਆਵਾਂ ਵੀ ਬਹੁਤ ਆਈਆਂ ਤੇ ਚੋਰੀਆਂ ਡਕੈਤੀਆਂ ਵੀ ਇੱਥੇ ਬਹੁਤ ਜ਼ਿਆਦਾ ਵੱਧ ਰਹੀਆਂ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਚਲਾਇਆ ਗਿਆ, ਜਿਹਦੇ ਤਹਿਤ ਕਿ ਪਬਲਿਕ ਨਾਲ ਡਾਇਰੈਕਟ ਵਾਰਤਾਲਾਪ ਕੀਤਾ ਜਾਵੇ, ਪਬਲਿਕ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾਣ, ਉਹਨਾਂ ਨੂੰ ਕਿਹੜੀ ਕਿਹੜੀ ਮੁਸ਼ਕਲ ਹੈ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਣਾ ਹੈ। ਉਹਦੇ ਨਾਲ ਪੁਲਿਸ ਅਫਸਰਾਂ ਵੱਲੋਂ ਜਿਹੜੀ ਇਹ ਲਗਾਤਾਰ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ। ਅੱਜ ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਦੇ ਜਿਹੜੇ ਇੱਥੇ ਆ ਕੇ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਲੋਕਾਂ ਦੇ ਵਿਚਾਰ ਸੁਣੇ ਗਏ ਨੇ ਔਰ ਉਹਨਾਂ ਨੂੰ ਹੱਲ ਵੀ ਨਾਲ ਦੱਸਿਆ ਗਿਆ ਹੈ ਕਿ ਪੁਲਿਸ ਪਬਲਿਕ ਦਾ ਇੱਕ ਨਹੁੰ ਮਾਸ ਦਾ ਜਿਹੜਾ ਰਿਸ਼ਤਾ, ਆਪਾਂ ਇਕੱਠੇ ਹੋ ਕੇ ਸਾਰੇ ਕੰਮ ਕਰੀਏ ਤੇ ਆਪਾਂ ਡਰੱਗ ਨੂੰ ਵੀ ਕੰਟਰੋਲ ਕਰ ਲਾਂਗੇ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਵੀ ਹੱਲ ਕਰ ਲਾਂਗੇ, ਜਿਹੜਾ ਛੋਟਾ ਮੋਟਾ ਕ੍ਰਾਈਮ ਹੁੰਦਾ ਜਿਹੜਾ ਉਹ ਵੀ ਹੱਲ ਹੋ ਜਾਏਗਾ। ਸੋ ਇਹ ਪਬਲਿਕ ਦੇ ਵਿਚਾਰ ਸੁਣ ਕੇ ਉਹਨਾਂ ਨੂੰ ਦੱਸਿਆ ਗਿਆ ਹੈ ਤੇ ਜਿਹੜੀਆਂ ਅਗਲੀਆਂ ਮੀਟਿੰਗਸ ਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨਾਲ ਗੱਲਬਾਤ ਕਰੋ ਤੇ ਸਾਨੂੰ ਆ ਕੇ ਫੀਡਬੈਕ ਦਿਓ ਕਿ ਇਹਨਾਂ ਮੀਟਿੰਗਾਂ ਦੇ ਕੀ ਰਿਜ਼ਲਟ ਨਿਕਲੇ ਨੇ।
ਕਿਸ ਤਰ੍ਹਾਂ ਦੇ ਇਸ਼ੂਜ਼ ਜਿਹੜੇ ਲੋਕਲ ਲੋਕਾਂ ਵੱਲੋਂ ਰੇਜ਼ ਕੀਤੇ ਗਏ ਤੇ ਸਾਰਥਕ ਰਹੇ ਜੀ ਮੀਟਿੰਗ ਜਿਹੜੀ ਹੈ?
ਅੱਜ ਜਿਹੜੇ ਅੱਜ ਬਿਲਕੁਲ ਜੀ, ਅੱਜ ਦੀ ਮੀਟਿੰਗ ਬਹੁਤ ਅੱਛੀ ਰਹੀ ਹੈ। ਲੋਕਾਂ ਨੇ ਖੁੱਲ੍ਹ ਕੇ ਆਪਣੇ ਨਸ਼ੇ ਪ੍ਰਤੀ ਦੱਸਿਆ ਕਿ ਨਸ਼ਾ ਕਿਹੜੇ ਕਿਹੜੇ ਏਰੀਏ 'ਚ ਕਿੰਨਾ ਕਿੰਨਾ ਵਧਿਆ, ਜਿਹੜੀ ਉਹਨਾਂ ਨੂੰ ਟ੍ਰੈਫਿਕ ਦੀ ਸਮੱਸਿਆ ਆਈ ਹੈ ਉਹਦੇ ਬਾਰੇ ਉਹਨਾਂ ਦੱਸਿਆ ਔਰ ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲਾ ਦੇ ਜਿਹੜੀ ਟ੍ਰੈਫਿਕ ਦੀ ਜ਼ਿਆਦਾ ਜਿਹੜੀ ਮੁਸ਼ਕਲ ਆਉਂਦੀ ਹੈ ਉਹਦੇ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਇਹਨਾਂ ਸਾਰਿਆਂ ਮਸਲਿਆਂ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਇੱਥੇ ਅੱਜ ਇਹ ਮੀਟਿੰਗ ਕੀਤੀ ਹੈ ਤੇ ਹੁਣ ਹੋਲਾ ਮਹੱਲਾ ਸੰਬੰਧੀ ਮੈਂ ਆਪਣੇ ਪੁਲਿਸ ਅਫਸਰ ਸਾਹਿਬਾਨਾਂ ਨਾਲ ਵੀ ਮੀਟਿੰਗ ਕਰਾਂਗਾ। ਸਾਡੇ ਇੱਥੇ ਅਲੱਗ-ਅਲੱਗ ਏਰੀਏ ਨੂੰ ਗਿਆਰਾਂ ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਤੇ ਚੌਦਾਂ ਜਿਹੜੀਆਂ ਪਾਰਕਿੰਗ ਬਣਾਈਆਂ ਗਈਆਂ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਕ ਮੀਟਿੰਗ ਹੋਰ ਕਰਨੀ ਹੈ ਤੇ ਉਹ ਤੁਹਾਨੂੰ ਡਿਟੇਲ ਉਹ ਵੀ ਦੇ ਦੇਵਾਂਗੇ ਨਾਲ। ਬਾਕੀ ਅੱਜ ਦੀ ਜਿਹੜੀ ਸੰਪਰਕ ਮੀਟਿੰਗ ਹੈ ਇਹ ਬਹੁਤ ਅੱਛੀ ਰਹੀ ਹੈ ਤੇ ਲੋਕਾਂ ਨੇ ਇਸ ਚੀਜ਼ ਨੂੰ ਪੁਲਿਸ ਦੀਆਂ ਜਿਹੜੀਆਂ ਪਬਲਿਕ ਨਾਲ ਮੀਟਿੰਗਾਂ ਕਰਨ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਔਰ ਇਹਨਾਂ ਨੇ ਹਾਮੀ ਵੀ ਭਰੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੁਲਿਸ ਨੂੰ ਫੀਡਬੈਕ ਦਿੰਦੇ ਰਹਾਂਗੇ।
ਮੀਟਿੰਗ ਅੱਜ
ਭੁੱਲਰ ਸਾਹਿਬ, ਖੂਨੀ ਮਾਰਗ।
ਸਾਡੇ ਐਸਐਚਓ ਪੱਧਰ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਮੀਟਿੰਗਸ ਇਹ ਸਾਡੀਆਂ ਕੰਟੀਨਿਊਸਲੀ ਚੱਲਦੀਆਂ ਰਹਿਣਗੀਆਂ। ਸਾਡੇ ਐਸਐਸਪੀ ਸਾਹਿਬ ਵੱਲੋਂ ਵੀ ਕੀਤੀਆਂ ਗਈਆਂ ਨੇ, ਐਸਪੀ ਸਾਹਿਬਾਂ ਵੱਲੋਂ ਵੀ ਕੀਤੀਆਂ ਗਈਆਂ ਨੇ, ਡੀਐਸਪੀ, ਐਸਐਚਓ ਸਾਰਿਆਂ ਵੱਲੋਂ, ਤੇ ਇਸੇ ਤਰੀਕੇ ਹੀ ਸਬ ਡਿਵੀਜ਼ਨ ਲੈਵਲ ਤੇ, ਸਬ ਡਿਵੀਜ਼ਨ ਪੱਧਰ ਤੇ ਜਿਹੜੀ ਹੈ ਉਹ ਮੇਰੇ ਵੱਲੋਂ ਵੀ ਮੀਟਿੰਗਾਂ ਇਸ ਤਰ੍ਹਾਂ ਜਾਰੀ ਰਹਿਣਗੀਆਂ।
ਇੱਕ ਸਰ, ਜਿਹੜਾ ਹਾਈਵੇ ਹੈ, ਇਹ ਫੋਰ ਲਾਈਨ ਫੋਰ ਲਾਈਨ ਬਣਨ ਦਾ ਪਾਈਪਲਾਈਨ ਦੇ ਵਿੱਚ ਹਜੇ ਪ੍ਰੋਜੈਕਟ ਹੈ।
ਭੁੱਲਰ ਸਾਹਿਬ,
ਇਨ ਦਾ ਮੀਨ ਟਾਈਮ ਬੜੇ ਸਾਰੇ ਐਕਸੀਡੈਂਟ ਜਿਹੜੇ ਹੋ ਰਹੇ ਨੇ, ਇਹਦੇ ਉੱਪਰ ਕੁਛ ਇਸ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਵਿਵਸਥਾ ਕੀਤੀ ਜਾਵੇ ਵੀ ਸਪੀਡ ਲਿਮਿਟ ਦੀ ਗੱਲ ਜਾਂ ਅ, ਕੋਈ ਇਸ ਤਰੀਕੇ ਦੀ ਵਿਵਸਥਾ ਕਿ ਇਹਨੂੰ ਕੰਟਰੋਲ ਕੀਤਾ ਜਾ ਸਕੇ ਜਿਹੜਾ।
ਸਪੀਡ ਲਿਮਿਟ ਦੀ ਗੱਲ ਕੀਤੀ ਹੈ ਜੀ, ਸਪੀਡ ਬਣਾਈ।
ਦੇਖੋ ਜੀ, ਜਿਹੜਾ ਵੀ ਵਹੀਕਲ ਕੋਈ ਓਵਰ ਸਪੀਡ ਤੇ ਜਾਂਦਾ ਹੈ ਜਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦਾ ਹੈ, ਉਹ ਸਾਡੇ ਅਫਸਰਾਂ ਵੱਲੋਂ ਬਕਾਇਦਾ ਉਹਦੇ ਚਲਾਨ ਕੀਤੇ ਜਾਂਦੇ ਨੇ। ਮੈਕਸੀਮਮ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਢਾਈ ਤਿੰਨ ਸੌ ਡੇਲੀ ਜਿਹੜਾ ਚਲਾਨ ਹੋ ਰਿਹਾ ਉਹਦੇ 'ਚ। ਤੇ ਇਸ ਤੋਂ ਸਿਵਾਏ ਅਸੀਂ ਟ੍ਰੈਫਿਕ ਰੂਲਸ ਨੂੰ ਜਿਹੜਾ ਸਿਖਾਉਣ ਲਈ ਵੀ ਆਪਾਂ ਆਪਣੇ ਕੈਂਪ ਲਾਉਣੇ ਆ। ਹੁਣ ਇਹ ਹਾਈਵੇ ਦੇ ਉੱਤੇ ਬਹੁਤ ਜ਼ਿਆਦਾ ਰਸ਼ ਰਹਿੰਦਾ, ਅਲੱਗ-ਅਲੱਗ ਸਟੇਟਸ ਨੂੰ ਜਿਹੜੀਆਂ ਜਿਵੇਂ ਕਿਧਰ ਆਪਣੇ ਹਿਮਾਚਲ ਨੂੰ, ਅੱਗੇ ਊਨਾ ਸਾਈਡ ਜਾਂਦੀ ਹੈ, ਜੇ ਐਂਡ ਕੇ ਨੂੰ ਵੀ ਅੱਗੇ ਲੋਕ ਜਾਂਦੇ ਨੇ ਜਿਹੜੇ, ਬੜਾ ਜਿਹੜਾ ਰਸ਼ ਰਹਿਣ ਕਰਕੇ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਹੋਰ ਵਧਾ ਰਹੇ ਹਾਂ।
ਸਰ, ਸਪੀਡ ਗਨ ਅਗਰ ਮਿਲ ਜਾਂਦੀ, ਸਪੀਡ ਗਨ ਦਾ ਪ੍ਰੋਵੀਜ਼ਨ ਹੈ ਜੀ? ਕਿਉਂਕਿ ਰੋਡ ਸਿੰਗਲ ਹੈ। ਅਨ- ਤੁਸੀਂ ਤੁਹਾਡੀ ਗੱਲ ਠੀਕ ਹੈ ਜੀ, ਅਨੰਦਪੁਰ ਅ, ਹਿਮਾਚਲ ਨੂੰ ਰੋਡ ਜਾਂਦਾ, ਕੋਈ ਸਿੰਗਲ ਰੋਡ ਕਰਕੇ ਟ੍ਰੈਫਿਕ ਬਹੁਤ ਵੱਧ ਗਈ। ਅਗਰ ਕਿਸ ਤਰ੍ਹਾਂ ਹੋਏਗਾ ਸਰ?
ਅਸੀਂ
ਸਪੀਡ ਗਨ ਹੋਏਗੀ ਤਾਂ ਹੀ ਸਪੀਡ ਲਿਮਿਟ ਕੀਤੀ ਜਾਏਗੀ।
ਅਸੀਂ ਜੀ ਜਿਹੜੀ ਓਵਰ ਸਪੀਡ ਹੈਗੇ ਨੇ, ਉਹ ਸਾਡੇ ਕੋਲ ਸਾਰੇ ਹੀ ਇਕਵਿਪਮੈਂਟ ਹੈਗੇ ਨੇ, ਅਸੀਂ ਉਹਨਾਂ ਰਾਹੀਂ ਚੈੱਕ ਕਰਕੇ ਉਹਨਾਂ ਦੇ ਜਿਹੜੇ ਚਲਾਨ ਕਰਨੇ ਆ।